ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ 17 ਤਰੀਕ ਹੈ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਅੰਮ੍ਰਿਤਪਾਲ ਦੀ ਕਾਲ ਆਈ ਹੋਈ ਸੀਗੀ ਵੀ ਅੰਮ੍ਰਿਤਪਾਲ ਦੇ ਆਪਾਂ ਨੇ ਆਪਣੇ ਸਿੰਘ ਦੇ ਇਕੱਠ ਕਰਨਾ ਸੀ ਸਿੰਘ ਲਈ ਹਨਾ, ਕਿਉਂਕਿ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ ਤੇ ਆਪਾਂ ਰਸਤੇ ਦੇ ਵਿੱਚ ਜਾ ਰਹੇ ਸੀਗੇ
ਤੇ ਸਾਨੂੰ ਰਸਤੇ ਦੇ ਵਿੱਚ ਪਤਾ ਲੱਗਿਆ ਬਹੁਤ ਵੱਡੀ ਖੁਸ਼ਖਬਰੀ ਮਿਲੀ ਆ ਸਾਰੇ ਪੰਜਾਬੀਆਂ ਨੂੰ ਹਨਾ, ਲੱਖ ਲੱਖ ਵਧਾਈ ਹੋਵੇ ਤੇ ਸਿੱਧੂ ਮੂਸੇਵਾਲੇ ਦੇ ਡੈਡੀ ਤੇ ਮਾਤਾ ਜੀ ਨੂੰ ਵੀ ਲੱਖ ਲੱਖ ਵਧਾਈ ਹੋਵੇ, ਉਹਨਾਂ ਦੇ ਘਰ ਇੱਕ ਨੰਨੇ ਜਿਹੇ ਬੱਚੇ ਨੇ ਜਨਮ ਲਿਆ।
ਵੀ ਇੱਕ ਖੁਸ਼ਖਬਰੀ ਮਿਲੀ ਆ, ਨੰਨੇ ਜਿਹੇ ਸਿੱਧੂ ਮੂਸੇਵਾਲੇ ਨੇ ਜਨਮ ਲਿਆ।
ਸਿੱਧੂ ਮੂਸੇਵਾਲੇ ਨੇ ਜਨਮ ਲਿਆ। ਵਧਾਈਆਂ ਹੋਣ ਬਈ ਸਾਰਿਆਂ ਨੂੰ, ਅੱਜ ਖੁਸ਼ੀ ਦਾ ਪੂਰਾ ਮਾਹੌਲ ਆ।
ਹਾਂ, ਅੱਜ ਹਵੇਲੀ ਮੂਹਰੇ ਬਹੁਤ ਇਕੱਠ ਹੋਊਗਾ ਹਨਾ, ਜਿਵੇਂ ਸਿੱਧੂ ਮੂਸੇਵਾਲੇ ਦੇ ਜਿਉਂਦੇ ਜੀ ਹੁੰਦਾ ਸੀਗਾ। ਚੱਲ ਸੰਸਕਾਰ ਵੇਲੇ ਤਾਂ ਚੱਲ ਆਪਾਂ ਦੁੱਖ ਪ੍ਰਗਟਾਉਣ ਜਾਂਦੇ ਰਹੇ ਨੇ, ਪਰ ਅੱਜ ਖੁਸ਼ੀ ਦਾ ਮਾਹੌਲ ਆਊਗਾ ਬਹੁਤ ਟਾਈਮ ਬਾਅਦ ਉੱਥੇ ਹਨਾ।
ਹੂੰ ਹੂੰ
ਤੇ ਅੱਜ ਉਹ ਹਵੇਲੀ ਨੂੰ ਦੁਬਾਰਾ ਕਿਲਕਾਰੀਆਂ ਗੂੰਜਣਗੀਆਂ ਉੱਥੇ ਹਨਾ, ਵੀ ਹਨਾ ਬੱਚੇ ਦੀ ਹਨਾ, ਤੇ ਉੱਥੇ
ਹਵੇਲੀ 'ਚ ਵੀ ਗੂੰਜਣਗੀਆਂ ਤੇ ਪੂਰੇ ਵਰਲਡ 'ਚ ਵੀ ਗੂੰਜਣਗੀਆਂ, ਜਿੱਥੇ ਜਿੱਥੇ ਉਹਦੇ ਫੈਨ ਬੈਠੇ ਨੇ ਜਿਹੜੇ ਉਹਨਾਂ ਨੂੰ ਸੁਣਦੇ ਸੀ,
ਜਿਨ੍ਹਾਂ ਨੇ ਉਹਦਾ ਕਤਲ ਕੀਤਾ ਸੀ, ਹੁਣ ਉਹਨਾਂ ਨੂੰ ਵੀ ਐਂ ਫੀਲ ਹੋਊਗਾ ਵੀ ਰੱਬ ਨੇ ਕੀ ਕਰਤਾ ਹਨਾ। ਪਹਿਲਾਂ ਹੀ ਉਹਨਾਂ ਨੇ ਇੱਕ ਕਹਿਰ ਢਾਤਾ ਸੀ ਕਤਲ ਕਰਕੇ ਤਾਂ ਸਿੱਧੂ ਮੂਸੇਵਾਲੇ ਦਾ, ਤੇ ਦੂਜਾ ਰੱਬ ਨੇ ਕਹਿਰ ਢਾਤਾ ਉਹਨਾਂ ਤੇ ਜਿਨ੍ਹਾਂ ਦੇ ਉਹਦੇ ਤੇ ਮੱਚਦੇ ਸੀ ਜਿਹੜੇ।
ਆਹੋ ਵੀ ਇੱਕ ਅਸੀਂ ਮਾਰਿਆ ਤੇ ਦੂਜਾ ਫੇਰ ਜੰਮ ਗਿਆ, ਇਹ ਤਾਂ ਪ੍ਰਮਾਤਮਾ ਦੇ ਰੰਗ ਨੇ ਭਰਾਵਾ। ਜਿੱਦਾਂ ਯਾਰ ਪੰਜਾਬੀ ਕਹਿੰਦੇ ਹੁੰਦੇ ਸੀ ਵੀ ਰੱਬ ਕਰਕੇ ਸਿੱਧੂ ਦੁਬਾਰਾ ਮੁੜ ਆਵੇ, ਦੁਬਾਰਾ ਮੁੜ ਆਵੇ। ਸੋਸ਼ਲ ਮੀਡੀਆ ਤੇ ਲਗਭਗ ਹਰੇਕ ਬੰਦਾ ਜਿਹੜਾ ਚਾਹੁਣ ਵਾਲਾ ਸੀ ਹਰੇਕ ਗੱਲ ਕਹਿੰਦਾ ਸੀ, ਪਰ ਉਹ ਜਿਹੜੇ ਚਾਹੁਣ ਵਾਲਾ ਤੇ ਤੁਸੀਂ ਵੀ ਵੀਰੇ, ਤੁਹਾਨੂੰ ਵੀ ਵਧਾਈਆਂ ਹੁਣ ਰੱਬ
ਚਾਹੁਣ ਵਾਲਿਆਂ ਦੀਆਂ ਦੁਆਵਾਂ ਸੀਗੀਆਂ, ਚਾਹੁਣ ਵਾਲਿਆਂ ਦੀ ਵੀ ਦੁਆਵਾਂ ਸੀਗੀਆਂ, ਕਿਉਂਕਿ ਕਰੋੜਾਂ ਪੰਜਾਬੀ ਜਿਹੜਾ ਚਾਹੁੰਦਾ ਉਹਨੂੰ ਹਨਾ, ਵੀ ਜਿੰਨੇ ਪੰਜਾਬੀ ਨੇ ਸਾਰੇ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਸੀਗੇ ਤੇ ਉਹਨਾਂ ਦੀਆਂ ਇੱਕੋ ਅਰਦਾਸਾਂ ਸੀਗੀਆਂ ਕਿ ਸਿੱਧੂ ਮੂਸੇਵਾਲਾ ਦੁਬਾਰਾ ਦੁਨੀਆ ਤੇ ਆਵੇ, ਤੇ ਉਹ ਆ ਗਿਆ ਬਾਬੇ ਦੀ ਕਿਰਪਾ ਨਾਲ ਹਨਾ।
ਇਹ ਜਿਹੜੀ ਇਹ ਖੁਸ਼ਖਬਰੀ ਦੀ ਪੋਸਟ ਸਰਦਾਰ ਬਲਕੌਰ ਸਿੰਘ ਨੇ ਆਪਦੇ ਇੰਸਟਾ ਆਈਡੀ ਤੇ ਪੋਸਟ ਪਾ ਕੇ ਸਾਰਿਆਂ ਨੂੰ ਦੱਸੀ ਆ। ਜਿਵੇਂ ਪਹਿਲਾਂ ਸੈਲੀ ਫੇਕ ਵੀਡੀਓ ਚੱਲਦੀਆਂ,
ਹਾਂ, ਜਿਵੇਂ ਪਹਿਲਾਂ ਫੇਕ ਵੀਡੀਓ ਚੱਲਦੀਆਂ ਰਹੀਆਂ ਨੇ ਵੀ ਉਹਨਾਂ ਦੇ ਜੁੜਵਾ ਬੱਚੇ ਹੋਣੇ ਨੇ, ਤਾਂ ਫਿਰ ਬਲਕੌਰ ਸਿੰਘ ਨੇ ਪਹਿਲਾਂ ਵੀ ਆਪਦੇ ਅਫੀਸ਼ੀਅਲ ਅਕਾਊਂਟ ਤੇ ਹੀ ਕਿਹਾ ਸੀ ਵੀ ਜਦੋਂ ਵੀ ਘਰੇ ਕੋਈ ਸਾਡੇ ਖੁਸ਼ਖਬਰੀ ਆਊਗੀ ਤਾਂ ਅਸੀਂ ਜ਼ਰੂਰ ਦੱਸਾਂਗੇ,
ਵੀ ਜ਼ਰੂਰ ਸਾਂਝੀ ਕਰਾਂਗੇ ਜੋ ਵੀ ਜਿੱਦਾਂ ਦੀ ਵੀ ਚੀਜ਼ ਸਾਡੇ ਮਤਲਬ ਆਊਗੀ।
ਤੇ ਹੁਣ ਉਹ ਅੱਜ ਉਹਨਾਂ ਨੇ ਅਫੀਸ਼ੀਅਲ ਅਕਾਊਂਟ ਦੇ ਉੱਤੇ ਆਪਣੀ ਫੋਟੋ ਨਾਲ ਪਾ ਕੇ, ਬੱਚੇ ਦੇ ਨਾਲ ਫੋਟੋ ਪਾ ਕੇ ਨਾ ਵਿੱਚ ਐਡ ਵੀ ਕਰਾਂਗੇ, ਤੇ ਤੁਸੀਂ ਪੋਸਟਰ 'ਚ ਵੀ ਦੇਖ ਚੁੱਕੇ ਹੋ। ਤੇ ਬਾਕੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਸਾਡੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ।
ਤੇ ਚੱਲ ਸ਼ੈਲੀ ਅੱਜ ਉੱਥੇ ਰੌਣਕਾਂ ਤਾਂ ਲੱਗਣਗੀਆਂ, ਪਰ ਸਿੱਧੂ ਮੂਸੇਵਾਲੇ ਦੇ ਡੈਡੀ ਨੂੰ, ਫਾਦਰ ਸਾਹਿਬ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਕੌਣ ਸਿੱਧੂ ਮੂਸੇਵਾਲੇ ਦੀ ਡੈਥ ਤੋਂ ਬਾਅਦ ਵੀ ਕਿਹੜਾ ਸਿੰਗਰ ਕਿਹੜਾ ਬਗਾਨਾ ਸੀ, ਕਿਹੜਾ ਰਾਜਨੇਤਾ ਨੇ ਕੀ ਕੁਛ ਕੀਤਾ, ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ।
ਸਾਡਾ ਆਪਦਾ ਸੀ,
ਹੁਣ ਜਿਨ੍ਹਾਂ ਨੇ ਬਈ ਮੱਚਦੇ ਦੇ ਜਿਹੜੇ ਉਹ ਨਾ ਜਾਏ, ਉਹਨਾਂ ਨੂੰ ਸਾਰਾ ਕੁਝ ਪਤਾ, ਉਹ ਫੋਕੀਆਂ ਟੌਰਾਂ ਹੀ ਹੁਣ ਬਣਾਉਣ ਦੀ ਲੋੜ ਨਹੀਂ।
ਜਿਵੇਂ ਗੁਲਾਬ ਸਿੱਧੂ ਸੀਗਾ ਯਾਰ, ਉਹ ਹੱਕ 'ਚ ਖੜਾ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੱਕ 'ਚ ਖੜਿਆ ਉਹ। ਜਿੰਨਾ ਉਹ ਬੰਦਾ ਬੋਲਿਆ ਹਨਾ ਵੀ ਸਿੱਧੂ ਮੂਸੇਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਕੋਈ ਸਿੰਗਰ ਬੋਲਦਾ।
ਨਹੀਂ ਨਹੀਂ,
ਤੇ ਉਹ ਅਹਿਸਾਨ ਵੀ ਬਹੁਤ ਮੰਨਦਾ ਵੀ ਮੈਨੂੰ ਜ਼ਿੰਦਗੀ ਉਹ ਸਿੱਧੂ ਮੂਸੇਵਾਲੇ ਨੇ ਦਿੱਤੀ ਸੀ ਹਨਾ।
ਕੱਲਾ ਹੀ ਉਹ ਇਨਸਾਨ ਆ ਜਿਹੜਾ ਐਨ ਪੂਰਾ ਡਟ ਕੇ ਖੜਿਆ ਭਰਾਵਾ, ਉਹ ਚਾਹੇ ਕਹਿੰਦਾ ਸਾਡੀ ਤਾਂ ਜਾਨ ਚਲੀ ਜਾਵੇ ਪਰ ਅਸੀਂ ਇਨਸਾਫ ਤਾਂ ਮੰਗਦੇ ਰਹਾਂਗੇ ਉਹਦੇ ਵਾਸਤੇ।
ਪਰ ਆਪਾਂ ਨੂੰ ਪੰਜਾਬੀਆਂ ਨੂੰ ਵੀ ਇਹ ਚਾਹੀਦਾ ਵੀ ਹੁਣ ਜਿਵੇਂ ਆਪਣੀਆਂ ਦੁਆਵਾਂ ਕਬੂਲ ਹੋਈਆਂ ਨੇ ਤੇ ਆਪਾਂ ਵੀ ਖੁਸ਼ਖਬਰੀ ਵੀ ਖੁਸ਼ੀਆਂ ਤਾਂ ਮਨਾਉਣੀਆਂ ਹੀ ਮਨਾਉਣੀਆਂ ਨੇ। ਤੁਸੀਂ ਨਾਲ ਦੀ ਨਾਲ ਅੱਜ 17 ਤਰੀਕ ਆ, ਆਪਣੇ ਕਾਲ ਸੀਗੀ ਆਪਣੇ ਭਾਊ ਦੀ ਹਨਾ, ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਾਲ ਕੀਤੀ ਹੋਈ ਆ ਵੀ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਇਕੱਠ ਹੋਣਾ ਚਾਹੀਦਾ। ਅਸੀਂ ਵੀ ਜਾ ਰਹੇ ਹਾਂ, ਪਹੁੰਚ ਰਹੇ ਹਾਂ ਰਸਤੇ ਦੇ ਵਿੱਚ ਤੇ ਅਸੀਂ ਪੋਸਟ ਦੇਖੀ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਸੋਚੀ।
ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀ ਉਲਟੀ ਆ ਰਹੇ ਨੇ, ਵਿੱਚ ਇਹ ਵੀ ਖਬਰਾਂ ਆਈਆਂ ਨੇ ਵੀ ਸ਼ਾਇਦ ਉਹਨਾਂ ਦੀ ਸ਼ਹੀਦੀ ਵੀ ਹੋ ਸਕਦੀ ਹੈ। ਇਸ ਤੋਂ ਪਹਿਲਾਂ ਪਹਿਲਾਂ ਬਈ ਇਕੱਠ ਦੇ
ਕਿਤੇ ਆਪਾਂ ਯਾਰ ਕਲੰਕ ਲਵਾ ਲਈਏ ਹਨਾ ਵੀ ਆਪਾਂ ਨੂੰ ਕੌਮ ਦਾ ਜੁਝਾਰੂ ਮਿਲਿਆ ਸੀਗਾ, ਆਪਾਂ ਉਹਨੂੰ ਨਹੀਂ ਸੰਭਾਲ ਸਕੇ, ਕਿਤੇ ਆਪਾਂ ਆਪਣੇ ਤੇ ਕਲੰਕ ਲਵਾ ਲਈਏ। ਜਲਦੀ ਤੋਂ ਜਲਦੀ ਪਹੁੰਚੋ, ਵਧਾਈਆਂ ਆਪਾਂ ਇੱਕ ਦੋ ਦਿਨ ਲੇਟ ਵੀ
ਜਿਹੜੇ ਮਤਲਬ ਬੰਦੇ
ਦੇਣ ਪਹੁੰਚ ਜਾਂਗੇ ਹਵੇਲੀ ਤੇ ਵਧਾਈਆਂ, ਜਿਹਨੇ ਹਵੇਲੀ ਤੇ ਦੇਣ ਜਾਣਾ ਜਾਂ ਉੱਥੇ ਸਿੱਧੂ ਮੂਸੇਵਾਲੇ ਦੇ ਇੱਕ ਪਿੰਡ ਜਾਣਾ, ਇੱਕ ਦੋ ਦਿਨ ਲੇਟ
ਉਹ ਲੇਟ ਹੋ ਜਾਣਗੇ, ਉਹਦਾ ਕੋਈ ਚੱਕਰ ਨਹੀਂ ਹੈਗਾ, ਉਹ ਲੇਟ ਹੋ ਜਾਣਗੀਆਂ, ਪਰ ਪਹਿਲਾਂ ਸਭ ਤੋਂ ਜ਼ਰੂਰੀ ਉਹ ਆ ਖੁਸ਼ੀ ਵਾਲਾ ਮਾਹੌਲ ਉਹ ਵੀ ਆ, ਉਹ ਇੱਕ ਖੁਸ਼ੀ ਵਾਲਾ ਮਾਹੌਲ ਆ।
ਦੂਜੇ ਪਾਸੇ ਆਪਣਾ ਮੰਨ ਲਾ ਆਪਣੀ ਸਿੱਖੀ ਕੌਮ ਦੀਆਂ ਗੱਲਾਂ ਨੇ ਆਪਣੇ ਲਈ ਹਨਾ, ਕਿਸੇ ਨੂੰ ਬਚਾਉਣ ਦੀ ਗੱਲ ਆ, ਤਾਂ ਤੁਸੀਂ ਪਹੁੰਚੋ ਜਲਦੀ ਤੋਂ ਜਲਦੀ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ ਸਾਰੇ। ਜੇ ਸਾਡਾ ਚੈਨਲ ਤੁਹਾਨੂੰ ਵਧੀਆ ਲੱਗਦਾ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਕਰਿਓ, ਤੁਹਾਡੀ ਸਾਥ ਦੀ ਸਾਨੂੰ ਲੋੜ ਆ।
ਹਾਂ, ਸਪੋਰਟ ਕਰਿਓ ਤੇ ਇਹਨੂੰ ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਡਾ ਧੰਨਵਾਦ ਜੀ ਬਹੁਤ ਬਹੁਤ।
ਜੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਧੰਨਵਾਦ ਜੀ।